ਸਮਰਾਲਾ ਦੇ ਵਿੱਚ 9 ਵਜੇ ਦੇ ਕਰੀਬ ਪਿੰਡ ਢਿਲਵਾ ਵਿਖੇ ਤੇਜ਼ ਰਫ਼ਤਾਰਿਕ ਸਕੋਰਪੀਓ ਗੱਡੀ ਜਿਸ ਨੇ ਕਿ ਐਕਟਿਵਾ ਸਵਾਰ ਨੂੰ ਦਰੜ ਦਿੱਤਾ ਤੇ ਕਾਫੀ ਦੂਰੀ ਤੱਕ ਸਕੋਰਪੀਓ ਗੱਡੀ ਚਾਲਕ ਉਸ ਵਿਅਕਤੀ ਨੂੰ ਆਪਣੇ ਨਾਲ ਕਸੀੜ ਦੇ ਆ ਲੈ ਗਿਆ ਜਿਸ ਦੇ ਵਿੱਚ ਐਕਟਿਵਾ ਸਵਾਰ ਦੀ ਮੌਕੇ ਤੇ ਜਾਨ ਚਲੀ ਗਈ ਤਾਂ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕ ਦੀ ਪਛਾਣ ਕਪਿਲ ਮਰਵਾਹ ਦੇ ਰੂਪ ਦੇ ਵਿੱਚ ਹੋਈ ਹੈ ਇਹ ਸਾਡੇ ਡਿਊਟੀ ਦੇ ਜਾਂਦੇ ਨੇ ਸਵੇਰੇ ਖਾਣੇ ਖਾਣੇ ਜਾਣ ਵੇਲੇ ਇਹਨੇ ਤੇਲ ਪੰਪ ਤੇ ਤੇਲ ਪਵਾਉਣਾ ਸੀ ਉਹ ਇਹਨਾਂ ਨੇ ਜਿਹੜੀ ਸੁਣਨ ਚ ਗੱਲ ਆਈ ਉਥੇ ਅਸੀਂ ਜਦ ਪਹੁੰਚੇ ਤੇ ਉਹਨਾਂ ਦੀ ਉਥੋ ਜਦ ਅਸੀਂ ਪਹੁੰਚਿਆ ਤਾਂ ਡੈਕਟ ਹੋ ਚੁੱਕੀ ਸੀਗੀ ਹੋਰ ਵੀ ਗੱਡੀ ਵਾਲੇ ਦਾ ਬਹੁਤ ਤੇਜ਼ ਸੀ ਗੱਡੀ ਉਹ ਗੱਡੀ ਤੇਜ਼ ਹੋਣ ਕਰਕੇ ਫੇਟ ਸਾਡੀ ਬਹੁਤ ਜ਼ਬਰਦਸਤ ਰੇਕ ਲੱਗੀ ਹੈ ਉਹ ਕਰਕੇ ਬਾਕੀ ਜੋ ਵੀ ਆ ਕੋਲ ਸਟੇਸ਼ਨ ਨੂੰ ਵੀ ਜੋ ਵੀ ਆ ਆਪਣਾ 59 ਸਾਲ ਇਹਨਾਂ ਦੀ ਉਮਰ ਸੀਗੀ ਮੈਰਿਡ ਸੀਗੇ ਦੋ ਬੱਚੇ ਨੇ ਤੇ ਬਾਕੀ ਜੋ ਵੀ ਪੁਲਿਸ ਨੂੰ ਆਪਣਾ ਕਾਰਵਾਈ ਕਰਨ ਬੜੀਆ ਤੌਰ ਤੇ ਜੱਦੀ ਵਾਲਾ ਕਹਿੰਦੇ ਪਕੜ ਲਿਆ ਜੀ ਬਹੁਤ سارے ਗਾਰੇ ਨੇ ਇੱਕ ਦੋ ਹੀ ਪਕੜ ਰਏ ਇੱਕ ਨਾਲ ਹੋਰ ਸੀਗਾ ਇੱਕ ਡਰਾਈਵਰ ਸੀਗਾ ਦੋਨੋਂ ਪਕੜੇ ਹੋਏ ਨੇ ਇੱਕ ਦੋ ਐਕਸੀਡੈਂਟ ਆਇਆ ਸੀ ਮਾਮਲਾ ਸਵੇਰ ਥੋੜੀ ਦੇਰ ਪਹਿਲਾਂ ਆਇਆ ਇੱਕ ਜਿਸ ਦਾ ਨਾਮ ਹੈ ਕਪਤਾਨ ਮੋਨੀ ਸੰਲੋਕ ਦਾ ਬੇਸ ਨੂੰ ਆ ਤੇ 51 ਏਜ ਹੈ ਜੀ ਮੇਲ ਤੇ ਬਰਾਡ ਡੈੱਡ ਸੀ ਜਿਹੜਾ ਮੇਰੇ ਕੋਲ ਆਇਆ घटना पता बस ए की मेन रोडर रोड ते, ते एक्सीडेंट हो गया है